ਗਰੀਬ ਆਦਮੀ ਨੇ ਫਿਰ ਇਹਨਾਂ ਦੀ ਲੈ ਫੰਡਰ, ਇਹ ਉਦੋਂ ਵਧੀਆ ਚੱਲ ਲੈ ਚੱਕ।
ਨਾਲੇ ਬੱਚੀ ਚੰਗੇ ਭੈਣ ਚੋਦੀ।
ਕੋਲ ਵਰਗੀ ਨਵੀਂ ਖੀਰੀ ਬੱਚੀ ਐ ਹਜੇ।
ਚਾਰ ਬੰਦਿਆਂ ਨੂੰ ਦਿਖਾ ਦੇ, ਜੇ ਕੁਆਲਿਟੀ ਚ ਨਹੀਂ ਆਉਂਦੀ ਤਾਂ ਕਹਿ।
ਲਾ ਓਏ ਥੱਲੇ, ਥੱਲੇ ਲਾ। ਆ ਲਾਉਣਾ, ਇਹ ਤਾਂ ਕੋਲ ਵਰਗੀ ਬੱਚੀ ਐ, ਇਹ ਲੈ।
ਕਿਹੜੀ
ਆਈ ਬੱਕਰੇ ਦੇ ਲਾਗੇ ਤੇ ਨਹੀਂ ਲਾਈ।
ਨਾ ਰੱਬ ਰਾ, ਕੱਤੇ ਅੱਸੂ ਚਲਵਾਵਾਂਗੇ ਚੰਗੇ ਬੱਕਰੇ ਤੋਂ।
ਉਹ ਹਜੇ ਕਿੱਥੇ ਬਚੀ ਐ?
ਲਾ ਓਏ ਥੱਲੇ।
ਮੈਂ
ਜਿਹੜਾ ਸੌਦਾ ਲਹਿਰਾ ਖੁਸਰਿਆਂ ਨੇ ਤਿਆਗਤਾ ਤਿਆਗਤਾ। ਮੂੰਹ ਵੀ ਸੋਹਣੇ,
ਲੈ
ਛੱਟਾ ਲਾਈ ਬਾਈ।
ਖੀਰੀ ਐ।
ਖੋਲ ਲੈ ਮੂੰਹ ਮਾੜਾ ਇਧਰ।
ਕਿਆ ਬਾਤ ਹੈ। ਥਣ ਥਣ ਲੋਟ ਨੇ। ਓ ਬਾਈ ਦੇਖੋ, ਪਸੰਦ ਕਰੋ, ਆ ਜਾਓ।
ਅਕਸਰ ਜਮਾਨੂ
500 ਹੀ ਥੋਤੋਂ ਨੂੰ ਬਾਗੜੀਓ, ਕਿਤੇ ਮੁੱਕਰ ਜਾਓ।
ਨਾ 250 ਤੇ
ਤੇਰਾ 500 ਕਿਤੇ ਨਹੀਂ ਜਾਂਦਾ, ਭਾਵੇਂ ਜਾਂਦਿਆਂ ਨੂੰ ਫੜ ਲਈ।
ਕੀ ਕਹਿੰਦੇ?
ਜਾਂਦਿਆਂ ਨੂੰ ਫੜ ਲਈ, 500 ਤੇਰਾ ਕਿਤੇ ਨਹੀਂ ਜਾਂਦਾ।
ਦੂਜੀ ਮੰਡੀ ਦੇ ਦਾਂਗੇ ਜੇ ਐਤਕੀ ਨਾ ਦੇ।
ਹਾਂ, ਮੈਂ ਅੱਜੇ ਲਊ ਅੱਜੇ, ਤੇਰੇ ਬਾਪ ਦਾ ਬੰਨਿਆ ਨਹੀਂ ਹੋਇਆ।
ਆ ਖਾਲੀ ਹੈ ਜੀ ਵੀ ਕਹਿੰਦਾ।
ਮੇਰਾ ਬਾਪ ਤਾਂ ਹੈ ਨਹੀਂ।
ਅੱਜ ਹੀ ਲੈ, ਅੱਜ ਹੀ ਦੇਵਾਂਗੇ ਅੱਜ।
ਅੱਜ ਓਏ ਇਹਨਾਂ ਨਾਲ ਕੋਈ ਸਸਤੇ ਥੋੜੀ ਹੁੰਦੇ ਨੇ ਡੰਗਰ ਦਲਾਲੀਆਂ ਨਾਲ।
ਬੱਚਾ ਜੇ ਖੀਰੀ ਹੈ ਇਹ।
ਭਾਈ ਪਸੰਦ ਕਰ ਲਓ ਬਾਈ, ਥਣ ਦੇਖ ਲਓ ਉਹਦੇ।
ਥਣ ਕਹਿੰਦੇ ਆ ਬਾਈ, ਚੈੱਕ ਕਰਾ ਕਰਾ ਦੇ ਤੂੰ ਚੈੱਕ।
ਚੈੱਕ ਕਰੋ ਯਾਰ, ਤੁਸੀਂ ਪੈਸੇ ਲਾਉਣੇ ਨੇ, ਖੜਕਾ ਕੇ ਲੋ।
ਚੱਕ ਦੇਖ।
ਫੰਡਰ ਲੈਣੀ ਹੈ ਫਿਰ ਇਹੀ ਲੈ ਲਓ,
ਕੀ ਮੰਗਦਾ?
ਬਣਦੀ ਤਣਦੀ ਤਾਂ ਹੈਗੀ ਇਹ।
ਮੰਗਦਾ ਹੀ ਹੈ।
ਮੰਗਦੇ ਕੀ ਆ, ਪੁੱਛ ਕੇ ਲੈ।
ਦੱਸ ਦੀ ਲਾਇਆ ਯਾਰ, ਉਹਦੇ ਕੀ ਕਰੇ
ਨਹੀਂ ਹੁੰਦੀ, ਨਹੀਂ ਹੁੰਦੀ, ਨਹੀਂ ਹੁੰਦੀ।
ਜਾਂ ਜਿੰਨੇ ਦਾ ਮਾਲ ਹੈ ਉਹਨੇ ਦੀ ਲਾਇਆ ਯਾਰ।
ਓ ਬਾਈ
ਹੋਰ ਦੱਸ,
ਆਇਓ ਰਾ।
ਮੈਨੂੰ ਦੱਸ, ਛੱਡ ਪਰੇ ਗੱਲਾਂ, ਇਹ ਲੈ ਲੈ, ਤੈਨੂੰ ਮਾਰ ਥੋੜੀ ਪਾਉਂਗਾ, ਜਿਵੇਂ ਕੁੱਟ ਕੇ ਸੌਦਾ ਦੂੰ।
ਰਾ ਕਰ ਲੈ।
ਜਿੱਦਾਂ ਨਹੀਂ ਦੇਣੀ ਇਹਨਾਂ ਨੇ। ਓਏ ਲਵੇ ਆ ਜਾ ਬਾਈ। ਓਏ ਆੜੀ ਮੈਨੂੰ ਨਾ ਅਗਲੇ ਨਾ ਪੁਰੇ ਪਾਓ, ਤੁਸੀਂ ਲਵੇ ਆ ਜਾ।
ਚੱਲ ਲੱਗ ਗਿਆ ਇਹ, ਮੈਂ ਕਿੱਧਰ ਆਇਆ ਪੂਰੇ ਨੂੰ ਅਗਲੇ 6000 ਦਿੰਦਾ, ਠੀਕ ਆ।
ਪੂਰੇ ਕਿਤੇ ਤੇਰੇ ਤੇ ਸਾਰਾ ਕੁਝ ਤੇਰੇ ਤੇ ਛੱਡਿਆ ਹੋਇਆ।
ਭਾਈ 5000 ਦਿੰਦੇ ਨੇ ਤਾਂ।
ਚਲ ਐ ਤਾਂ ਰਾਜੂ ਚਾਰ ਰੁਪਏ ਲਾ ਦੇ ਆਪਾਂ ਯਾਰ, ਉਹ ਜਿਹੇ ਬੰਦੇ ਥੋੜੀ ਨਾ ਚੇ ਚਾਰ ਲਾ ਦੇ ਯਾਰ, ਆਪਾਂ ਨੂੰ ਕੋਈ ਦਿੱਕਤ ਨਹੀਂ।
ਹਾਂ, ਆਪਾਂ ਐਵੇਂ ਤੈਨੂੰ ਪਕਾਈ ਕਰੀਏ। ਕੋਈ 5000 ਦਿੰਦੇ ਨੇ ਭਾਈ, ਹੁਣ ਦੱਸ ਮੈਂ ਕੀ ਕਰਾਂ।
ਆ ਇਹਨਾਂ ਦਾ ਕਿਹੜਾ ਹੋਇਆ, ਇਹਨਾਂ ਦੇ ਵਿਚਾਰਾ
6 ਰੁਪਏ ਲਾ ਦੇ।
ਕੋਈ ਨਾ ਲਾਉਣੇ ਆਪਾਂ।
ਇਹ ਨਹੀਂ ਬਣਨੀ।
ਵਾਹ ਜਾ
ਉੱਠ ਤੇ ਘੋੜੇ ਦਾ ਗੂਲੇ ਚ ਕਿਹੜੇ ਮੁੱਲ ਨਾ ਕਰਿਆ ਕਰੋ, ਠੀਕ ਹੈ ਨਾ ਗੱਲ?
ਨਹੀਂ, ਮੁੱਲ ਵਾਲਾ ਚੱਕਰ ਨਹੀਂ ਵੀਰੇ।
ਕਹ ਉੱਠ ਉੱਠ ਦੇ ਭਾਅ ਵਿਕਣਾ, ਘੋੜਾ ਘੋੜੇ ਦੀ ਭਾਅ ਵਿਕਣਾ।
ਉਹ ਫਿਰ ਯਾਰ ਆਪਾਂ ਤਾਂ ਕਿਹੜਾ ਜੇਤ ਹੋਵੇ ਅੱਗੇ ਹੁਣ ਖਾਲੀ ਸਾਧਨ
ਆ ਮਾੜਾ ਮੋਟੇ ਉਹ ਬੱਚਾ ਹਜੇ।
ਉਹ
ਲੈਣ ਤੇ ਆ
ਖਾਨੇ ਦੀ
ਥਣ ਤਾਂ ਉਹਨੇ ਕੱਢੂਗੀ ਸੂਣ ਤੇ ਆਈ,
ਓਏ ਆਉਣਗੇ ਅਜੇ ਥਾਣਾ, ਇਹ ਥਾਣਾ ਤੋਂ
ਬੱਚੀ ਐ ਕਰੀ
ਸਾਨੂੰ ਕਿਤੇ ਹੁਣ ਜੰਮਦੀ ਦੇ ਥਣ ਥੋੜੀ
ਚੱਲ ਗਿਆ ਵੀ ਖਾਣ
ਘਾਟਾ ਪਾ ਗਈ ਬੱਚੀ ਉਰੇ ਛੱਡ ਜੀ, ਨੰਬਰ
ਹੋਣਗੇ।
ਹੋਰ
ਤੇਰੇ ਲਵੇ ਹੈਗਾ। ਹੋਰ ਦੱਸ, ਜੇ ਘਾਟਾ ਪਾ ਗਈ ਬੱਚੀ ਉਰੇ ਛੱਡ ਜੀ।
ਪੱਠ ਦੇ ਥਣ ਕਿੱਥੋਂ ਹੋ ਜਾਣਗੇ?
ਗੱਲ ਦਾ ਆ ਤੇ ਮੇਰੇ ਕਰਕੇ ਆ, ਤੇਰੀ ਪੱਠਣ ਦੀ ਕੋਈ ਵੀ ਨਹੀਂ ਆਈ ਅੱਜ।
ਓਏ ਉਹਦਾ ਕੀ ਪਤਾ ਫਰਿਆਕ ਹੋਵੇ, ਉਹਦਾ ਕੀ ਪਤਾ ਫਰਿਆਕ ਹੋਵੇ। ਜੇ ਫਰਿਆਕ ਨਿਕਲ ਗਈ ਕੀ ਕਰੋਗੇ ਅਗਲੇ ਦਾ?
ਮੇਰਾ ਮਾਲ ਪਿਆ ਫਿਰ ਤੈਨੂੰ ਪਤਾ ਹੀ ਹੈ।
ਮਾਲ ਮਾਲ ਵੀਡੀਓ ਪਾਈ ਆ ਮੈਂ 5000 ਵੀਡੀਓ
ਹਜ਼ਾਰ ਤਾਂ ਹੀ ਤੇਰੇ ਤੋਂ ਲੈਣਾ ਬਣਦਾ।
ਲੈ ਲੈ 1000 ਲੈ ਆ ਯਾਰ, ਹੋਰ ਦੱਸ
ਆਏ
ਜੇ ਉਹ ਫਰਿਆਕ ਨਿਕਲ ਗਈ ਕੀ ਕਰੋਗੇ?
ਕੀ ਕੱਢੇਗਾ?
ਕੋਈ ਤਰੋਲਾ
ਇਹ ਵੈਸੇ ਤਾਂ ਨਹੀਂ ਹੈਗਾ ਜੇ ਬਾਜਨ ਬਣਾ ਗਈ ਫਿਰ ਵੀ ਤੇਰਾ ਨੁਕਸਾਨ ਨਹੀਂ ਕਰਦੀ।
ਫਿਰ ਕੀ ਮੋੜ ਦੋਵੇਗਾ? ਦੇਖੀ ਕਿਵੇਂ ਘੁੰਮਦੀ ਆ, ਸਿਰ ਮਾਰਦੀ ਆ ਉਹ, ਦੇਖੀ ਘੁੰਮਦੀ ਕਿਵੇਂ ਸਿਰ ਮਾਰਦੀ ਆ ਉਹ।
ਐ ਤੇ ਕਰਦੀ ਹੈ ਰਾਜੂ।
ਰਾਜੂ ਇੱਕ ਗੱਲ ਇਹਨਾਂ ਨੂੰ ਕਹਿੰਦੇ ਆ, ਤੁਸੀਂ ਹੁਣ ਨਵੇਂ, ਇਹ ਗੱਲ ਜੇ ਫੰਡਰ ਵੀ ਰਹੀ ਨਵਿਆਂ ਧੰਨ ਚ ਤੇਰੀ ਵਜਨ ਚ ਰੁਪਏ ਪੂਰੇ ਕਰਕੇ ਜਾਓ।
ਤੂੰ ਦੇਣ ਲੈਣ ਵਾਲੀ ਗੱਲ ਦੱਸ ਵੀ ਸਹੀ ਕੀ।
ਹੋਰ ਦੱਸ, ਜੇ ਗੱਭਣ ਹੋ ਗਿਆ ਨਹੀਂ, ਐ ਨਹੀਂ ਕਹਿੰਦੇ ਵੀ ਵਜਨ ਚ ਵੀ ਰੁਪਏ ਦਾ ਪੂਰੇ ਕਰੂ।
ਓਏ ਇਹ ਫੰਡਰ ਕਿਉਂ ਰਹੂਗੀ? ਤਾਂ ਜਿੱਦੇ ਬੋਲ ਵੀ ਹਰੀ ਕਰਾ ਦੀ ਚੰਗੇ ਬੱਕਰੇ ਤੋਂ
ਬੱਕਰਾ ਤਾਂ ਘਰੇ ਬਥੇਰਾ ਤਕੜੇ ਤੋਂ।
ਬਾ ਫਿਰ ਲੈ ਜਾ।
ਬਸ ਫਿਰ ਲੈ ਆ, ਅੱਖਾਂ ਮੀਚ ਕੇ ਪੱਠ ਲੈ ਆ, ਘਾਟਾ ਨਹੀਂ ਪੈਂਦਾ ਯਾਰ ਤੈਨੂੰ। ਹੋਰ ਦੱਸ
ਪਰ ਤੂੰ ਤੇ ਯਾਰ ਉਹ ਬੱਕਰੀ ਦੇ ਹਿਸਾਬ ਨਾਲ ਰੇਟ ਮੰਗ ਲਿਆ ਜ਼ਿਆਦਾ।
ਉਹਦੇ ਨਾਲ ਤੂੰ ਐਂ ਦੱਸ ਮੈਨੂੰ ਸਹੀ ਕਿੰਨੇ ਰੁਪਏ ਲੈਣੇ?
ਯਾਰ, ਤੇਰੀ ਇਮਾਨਦਾਰੀ ਨਾਲ ਵੇਚਦੇ ਜਿੰਨੇ ਦਾ ਮਾਲ ਹੈ, ਤੂੰ ਕਿਹੜਾ ਅਣਜਾਣ ਹੈ?
ਐਡੇ ਅਣਜਾਣ ਅਸੀਂ ਵੀ ਨਹੀਂ ਹੈਗੇ, ਹੋਰ ਦੱਸ।
ਆ ਹੁਣ ਫੇਰ ਤੇਰੀ ਸੁਣਦਾ ਵੀ ਨਹੀਂ ਹੈ।
ਮੈਨੂੰ ਦੱਸੋ।
ਹੁਣ ਦੇਖੀ ਤੋੜੇ, ਹੁਣ ਉਹਦਾ ਆਪਣੇ ਟੀਕਾ ਜ਼ਿਆਦਾ ਲਾਉਂਦਾ ਉਹ।
ਨਾ ਮੈਂ ਨਹੀਂ।
ਨਾ ਕਿਉਂ?
ਉਹ ਯਾਰ ਮੇਮਣਾ ਢਿੱਡ ਚੋਂ ਨਿਕਲਦਾ ਨਹੀਂ ਕੋਈ ਪੰਜ ਦਾ ਤਾਂ ਦਿੰਦਾ ਯਾਰ।
ਜਦੋਂ ਉਹ ਕਹਿ ਨਹੀਂ, ਜਦੋਂ ਉਹ ਕਹਿ ਰਿਹਾ, ਉਹ ਕਹਿ ਰਿਹਾ ਦੇ ਦੇ, ਫਿਰ ਤੂੰ ਕੁਝ ਨਹੀਂ ਨਾ
ਲੈ ਨਾ ਲੈ, ਮੈਂ ਸੱਚੀ ਗੱਲ ਕਹੂੰ, ਮੈਂ ਤਾਂ ਸਾਰਿਆਂ ਦੇ ਨਾਲ ਦਾ।
ਫਿਰ ਤੂੰ ਚੱਲ ਤੂੰ ਹੁਣ ਦੇ ਦੇ, ਇੱਕ ਦੇ ਯਾਰ।
ਉਹ ਕਿਹੜਾ ਮੇਰਾ ਦੋਖੀ ਹੈ?
ਸਾਡੇ ਨਾਲ ਦਾ ਕਹਿੰਦਾ।
ਪੰਜ ਦੀ ਕੌਣ? ਓਏ 5.5 ਕਹਿੰਦੇ ਨੇ ਬਾਈ, 5.5 ਕਹਿੰਦੇ ਨੇ।
ਨਹੀਂ ਹੁੰਦੀ ਰਾਜੂ,
ਉਹਨਾਂ ਨੂੰ ਪਤਾ ਹੀ ਨਹੀਂ ਯਾਰ, ਕਦੇ ਖਰੀਦਿਆ ਨਹੀਂ ਜਿਹਨੇ ਮਾਲ ਨਾ,
ਉਹੀ ਗੱਲ ਹੈ ਨਾ, ਉਹੀ ਤਾਂ ਹੀ ਤਾਂ ਗੱਲ ਕਹੀ ਉਹਦੇ।
ਜਿਹਨੇ ਕਦੇ ਮਾਲ ਨਹੀਂ ਮੰਡੀ 'ਚ ਖਰੀਦਿਆ, ਉਹਨੂੰ ਪਤਾ ਹੀ ਨਹੀਂ ਖਰੀਦਣ ਦਾ।
ਕੱਲੇ ਉਹਨਾਂ ਨੇ ਥਾਂ ਦੇਖ ਲਏ। ਫਿਰ ਦੁਬਾਰਾ ਨਾ
ਬਸ ਓਏ ਲੈ ਓਏ ਓਏ ਲੈ, ਮੈਨੂੰ 100 ਘੱਟ ਦੇ ਦਿਓ, ਕਹਿੰਦੇ ਉਹ ਗਰੀਬ ਆਦਮੀ ਹੋ। ਬੇਇੱਜ਼ਤੀ 6000 ਦੀ।
ਨਾ ਚਾਚਾ ਹੋਣੀ
ਉਹ ਤਾਂ ਮੈਨੂੰ ਪਹਿਲੇ ਹੀ ਉਰੀ ਦੱਸ ਦਿੰਦਾ ਤੈਨੂੰ, ਮੈਂ ਉੱਥੇ ਜਾਂਦਾ ਵੀ ਨਾ।
ਤੁਸੀਂ ਮੈਨੂੰ 200 ਹੀ ਦੇ ਦਿਓ, ਫੜ
ਨਾਲ ਨਾਲ ਕਣ ਵੀ ਕੱਢੀ ਜਾਂਦਾ।
ਨਹੀਂ ਹੋਣਾ,
ਤੁਹਾਡਾ ਮਾਲ ਵਿਕਣਾ ਚਾਹੀਦਾ, ਦੇ ਦੇ ਛੇ ਦੀ।
ਹੋਣਾ ਨਹੀਂ ਨਾ।
ਨਾਲ ਨਾਲ ਕਣ ਵੀ ਕੱਢੀ ਜਾਂਦਾ। ਕਿਹਦੀ ਖਰੀਦ ਹੈ,
ਹੈਂ
ਰੁਜ਼ਗਾਰ ਦੇ ਖੜੇ ਆ, ਨਫਾ ਵੀ ਚਾਹੀਦਾ।
ਨਹੀਂ ਫਿਰ ਉਹ ਵੀ ਹੁਣ ਕਹਿੰਦੇ ਲਕੀਰ ਕੱਢ ਗਏ ਵਿਚਾਰੀ।
ਉਹ ਇਹਨਾਂ ਨੂੰ ਮੈਂ ਜਾਨਵਰ ਦੇ ਕੇ ਖੁਸ਼ ਸੀ, ਇਹਨਾਂ ਦਾ ਨੰਬਰ ਵੀ ਹੈ। ਮੈਂ ਕਿਹਾ ਤੈਨੂੰ ਨੁਕਸਾਨ ਨਹੀਂ ਦਿਖਾਉਂਦੇ
ਨਹੀਂ, ਇਹ ਤਾਂ ਐ ਹੋ ਗਿਆ ਵੀ ਅਸੀਂ ਬੁਲਾ ਲਿਆ ਨਾ, ਤਾਂ ਕਰਕੇ ਹੋ ਗਿਆ ਇਹਨਾਂ ਨੂੰ ਕੁਛ ਤਾਂ ਜ਼ਿਆਦਾ।
ਕਿ ਜੱਟ ਗੰਨਾ ਨਹੀਂ ਦਿੰਦਾ, ਪਹਿਲੀ 5 ਮਿੰਟਾਂ 'ਚ ਚੱਕ ਕੇ ਫੜਾ ਦੂੰ।
ਹਾਂ ਓਰੇ ਆ ਓਏ, ਓਰੇ ਆਓ ਓਏ
ਉਹ ਖਾਣਾ
ਜੈਂਗੋ ਮਰਾਰੀ।
ਤੇ ਆ ਗਏ। ਮੈਂ ਲਾਤਾ ਉਹਨਾਂ ਨੂੰ ਤੁਹਾਡੀ ਗੱਲ ਤੇ ਫੁੱਲ ਚਾੜੇ ਨੇ 6000 ਧੱਕਾ ਕਰਿਆ ਪੂਰਾ।
ਫਿਰ ਨਾ ਰਾਜੂ, ਨਾ ਫਿਰ ਨਾ, ਫਿਰ ਨਹੀਂ ਆਪਾਂ ਲੈਣੀ।
ਠੀਕ ਹੈ ਗੱਲ।
ਆ ਜਾ,
ਜੇ ਹੁਣ ਮੰਨਣਗੇ ਮਾੜੀ ਜੀ ਮੇਰੀ ਗੱਲ ਮੰਨ ਲਓ, ਨਹੀਂ ਮੰਨਣਗੇ ਨਾ ਸੀ। ਹੁਣ ਮੇਰੀ ਵੀ ਗੱਲ ਇੱਕ ਅੱਧੀ ਕਰ ਲਾਂ ਮੈਨੂੰ ਕਰਦਾ
ਤੇਰੀ ਇਹ ਮੰਨਦੇ ਆ ਰਿਹਾ ਹੁਣ ਤੱਕ।
ਨਹੀਂ। ਮੈਂ ਤਾਂ ਉਹਨਾਂ ਨੂੰ ਹਜੇ ਆਪਦੇ ਵੱਲੋਂ ਕੁਛ ਨਹੀਂ ਕਿਹਾ।
ਆ ਯਾਰ, ਨਾ ਮੰਨਿਆ
ਲੈਂਦੇ ਆ ਮਾਨੀ ਇੱਕ
ਓਏ ਯਾਰ ਮੈਂ
ਤੇਰੀ ਇਹ ਮੰਨਦੇ।
ਮੁਲਾਜ਼ਮ ਆ ਜਾ।
ਮੇਰੇ ਵੱਲੋਂ ਕੁਛ ਵੀ ਨਹੀਂ ਕਿਹਾ ਉਹਨਾਂ ਨੂੰ।
ਹੁਣ ਮੈਂ ਕਿਹਾ, ਮੈਂ ਤੂੰ ਬੱਕਰੇ ਦੇ ਲੈ ਲਿਆ, ਆਪਾਂ ਪੈਸੇ ਤੇਰੀ ਇਹ ਮੰਨੇ ਨਾ ਜਾਂ ਤੇਨੇ ਸਾਰੇ ਰੇਟ ਕਰਤੇ।
ਨਹੀਂ ਉਧਰ ਦੇਖ ਫਿਰ, ਉਧਰ ਖੜੀ ਆ।
ਓਏ ਉਹਨਾਂ ਨੂੰ ਮੈਂ ਮੇਰੇ ਵੱਲੋਂ ਹਜੇ ਕੁਛ ਵੀ ਨਹੀਂ ਕਿਹਾ। ਬਾਪੂ ਰਿਆ ਓਏ ਕਿੱਧਰ ਗਏ?
ਹਾਂ
ਮੈਂ ਰੇਟ ਕਰਦਾ ਮੈਂ ਤੇਰੇ, ਫਿਰ ਐ ਨਾ ਨਾ ਮਾਰ, ਗਰੀਬ ਮਾਰੀ
ਉਰੇ
ਨਹੀਂ ਫਿਰ ਉਧਰ ਦੇਖ ਲਾ,
ਨਾ ਕਿ ਦੇਖ ਇਹ ਗੱਲ।
ਹਾਂ,
ਉਹ ਵੇ ਉਹ ਜਿਹਦੇ ਤੋਂ ਆਪਾਂ ਪੱਠਾਂ ਛੋਟੀਆਂ ਲਈਆਂ।
ਉਹ ਕਹਿੰਦਾ ਮੈਂ ਮੇਰੀ ਲੈ ਲਾ, ਉਹ ਚੱਕ ਲਾ। ਫਿਰ ਤੂੰ ਚੰਗਾ ਬੰਦਾ ਹਨਾ, ਨਾਲੇ ਦੇ ਬੇੜੇ
ਕਿਹੜੀ
ਆਏ ਨਹੀਂ ਦਿੰਦਾ ਦਿੰਦਾ ਇੱਥੇ ਬੜੇ ਬਾਜ਼ਾਰ।
ਬੇੜਾ ਕਰਕੇ ਤੂੰ ਹੁਣ ਵੀ ਨਹੀਂ ਦੇ ਸਕਦਾ। ਦੇ ਇਹਨੂੰ ਛੇ ਦੇ ਸਾਈ ਫੜਾ ਦੇ ਦੇ, ਫੜਾ ਦੇ, ਹੁਣ ਫੜੇਗਾ
ਨਹੀਂ
ਦੰਦਾ ਤੀ ਬਾਈ, ਦੰਦਾ ਤੀ ਲੈ ਫੜਾ ਦੇ,
ਨਹੀਂ ਹੁੰਦੀ,
ਹਾਂ ਬਾਈ, ਅਸੀਂ
ਫੜੇਗਾ।
ਲੈ
ਸਿੱਧਾ ਰੇਟ ਲਾਤਾ।
ਨਹੀਂ ਹੁੰਦੀ ਤੇਰੀ ਗੱਲ,
ਲੈ ਲੈ।
ਚਲ ਆ ਜਾ ਫਿਰ,
ਪਰਮਾਤਮਾ ਦੀ ਕਸਮ।
ਇਹਨੂੰ ਮਾਰਦੇ ਨੂੰ ਕਾਹਨੂੰ ਮਾਰਦੇ ਨੇ, ਬੱਕਰੇ ਵਗਾਣੀਆਂ।
8000 ਦੀ ਪੱਠ ਵੇਚਣੇ, ਚਾਹੇ ਹੁਣ ਲੈ ਜਾ ਚਾਹੇ ਕੱਲ ਨੂੰ ਲੈ ਜਾ।
ਬਸ ਫਿਰ ਆਏ ਹੁਣ ਆਪਾਂ ਲੈਣੀ ਵੀ ਨਹੀਂ, ਆਪਾਂ 5 5.5 ਦੀ ਨਹੀਂ ਲੈਂਦੇ ਹੁਣ ਆਪਾਂ।
ਇਹ ਉਰੇ ਕਰ, ਖੜ ਜਾ ਯਾਰ, ਉਰੇ ਆ ਓਏ।
ਨਹੀਂ ਨਹੀਂ, ਜਿੱਥੇ
ਬਸ ਸਾਰੀਆਂ ਗੱਲਾਂ ਛੱਡ, ਮੈਂ 6.5 ਦੀ ਵੇਚਤੀ, ਪਰਾਂ ਹੋ ਜਾ।
ਕਾ ਭਾਈ ਖਾਣਾ
ਨਾ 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 ਨਾ, ਲਾ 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 ਓਏ ਲਾ ਲੈ ਤੂੰ।
ਹੈ ਉਹ ਖਰਚਾ ਇੱਕ ਮਿੰਟ ਰਾਜੂ
ਓਏ ਉਹ ਤੂੰ ਪਰਾਂ ਹੋ, ਉਹਨੂੰ ਕੀ ਪੁੱਛਦਾ? ਉਹਨੂੰ ਨਾ ਪੁੱਛ ਓਏ, ਉਹ ਤੂੰ ਲਾ ਲੈ ਓਏ।
ਲੈਂਦਾ ਨਹੀਂ ਯਾਰ,
ਨਾ ਚਾਚਾ ਹੋਣੀ
ਹੈਂ
ਨਹੀਂ ਹੁੰਦੀ ਉਹਦੀ ਨਾ ਆਪਣੀ ਤਾਂ
ਹਜੇ ਤਾਂ ਹੁਣ ਤਾਂ ਕੋਈ ਕਸਰ ਵੀ
ਚੱਲ ਫਿਰ ਆ ਜਾ।
ਓਏ ਤੂੰ ਲਾ ਦੇ ਯਾਰ।
ਨਹੀਂ ਚਾਚਾ, ਨਹੀਂ ਬੰਦੇ ਲਈ ਨਾ ਧੱਕੇ ਖਾਈ ਜਾਂਦਾ ਕਰ ਮੂਰੇ।
ਹੁੰਦੀ ਨਹੀਂ, ਮੈਨੂੰ ਪਤਾ ਉਹਦੀ ਖਰੀਦ ਉੱਚੀ ਹੈ,
ਉਹ ਰਾਜੂ ਤੇਰੀ ਵੀ ਫਿਰ ਹੁਣ ਆਪਾਂ ਦੇ ਲੈ ਦੇ ਦੇ ਬਾਈ।
ਆਹ
ਓਏ ਐ ਕਿਉਂ ਤੇਰੇ ਰੁਪਈਏ ਤਾਂ ਮੈਥੋਂ ਲੈ ਜੀ।
ਨਾ ਨਾ ਹੁਣ
ਉਹ ਨਹੀਂ ਨਹੀਂ, ਉਹ ਤਾਂ ਸਾਈ ਤਾਂ ਪਿੱਛੇ ਕਿਤੇ ਨਹੀਂ।
ਨਾ ਨਾ, ਫਿਰ ਰਹਿਣ ਦੇ, ਸਾਈ ਰੱਖ ਲੈ ਆਪਣੇ ਕੋਲ।
ਓਏ ਖੋਲ ਦੇ ਯਾਰ।
ਨਹੀਂ ਚਾਚਾ ਹੋਣੀ ਨਹੀਂ, ਮੈਨੂੰ ਪਤਾ ਹੈ ਨਾ।
ਹਾਂ ਦੇ ਇੰਨੇ ਜਾਣ ਤੇ ਲਾ ਦੇ।
ਖਰੀਦ ਉੱਚੀ ਹੈ ਉਹਦੀ।
ਉਹ ਭਰਾਵਾ, ਅਸੀਂ ਚਾਰ ਨਗ ਪੈ ਜਾਂਦੇ ਘੱਟ ਚ ਵੇਚਣੇ ਆ।
ਥੋੜੀ ਪਾਉਣਾ
ਓਏ ਓਏ ਦੇ ਦੇ ਦੇ
ਪੱਲੋਂ ਥੋੜੀ ਪਾਉਣਾ ਹੈ।
ਨਹੀਂ
ਬੰਦ ਹੋ ਗਈ ਹੈ।
ਪੈ ਤਾਂ ਹੈਗੀ ਕੀਰੀ ਨਹੀਂ ਹੈਗੀ,
ਹੋਰ ਫੜ ਲੈ ਲਾ ਕੇ ਖੋਲ ਰਸਾ।
ਕੀਰੀ ਨਹੀਂ ਹੈਗੀ।
ਉਹ ਰਮੇਸ਼ ਨੂੰ ਪੁੱਛ।
ਓਏ ਓਰੇ ਆ, ਓਰੇ ਆ, ਓਏ ਓਰੇ ਆ।
ਉਹ ਰਮੇਸ਼ ਅੱਲਾ ਮਾਰੇ ਵੇ।
ਉਹ ਕੋਈ ਗੱਲ ਨੀ। ਖੋਲ ਬੱਟ ਖੋਲ ਮਾਂਚ ਦਾ ਵੇ ਸਾਲੇ ਮੰਨਦੇ ਕਿਉਂ ਨਹੀਂ?
ਖੋਲੋ ਖੋਲੋ।
ਓਏ ਆ ਕਿੱਧਰ ਗਿਆ?
ਆ ਹੈੜਾ ਆ ਹੈੜਾ।
ਓ ਰਾਜੂ, ਚੱਲ ਪਰਚੀ ਕਰੇਗਾ ਪਰ ਇਹਦੇ ਵੀ ਸਾਰਾ ਦੇ।
ਖੋਲ। ਹਾਂ, ਹੁਣ ਪਰਚੀ ਨਾਲ ਦੁੱਧ
ਉਹ ਲੈ ਹੁਣ ਮੇਰਾ ਪਰਚਾ ਕਟਾਉਂਦਾ ਉਦੋਂ
ਇਹ ਭੈਣ ਦੀ ਬੁੱਧੀ ਦੁੱਧ ਜ਼ਿਆਦਾ ਉਤਰੂਗਾ ਘੱਟ ਉਤਰਿਆ।
ਪੱਲਿਓਂ ਪੈਣ ਪੈਣ ਦੇ ਯਾਰ।
ਲੈ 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 ਲੈ। ਲਾਲਾ ਬੋਲੇ।
ਭਾਈ ਚੰਗੀ ਲੱਗਦੀ ਐ, ਮਸਾਂ ਹਾੜੇ ਕੱਟ ਕੇ ਨਿਬੇੜੀ ਐ। ਦਹਾ ਦਿਆਂ 6.5 ਦੇ।
ਪੱਲੇ ਲੈ ਕੇ ਜਾਂਦੇ ਨੇ।
ਲਾਗੀ ਲਾਗੀ ਲਾਗੀ।
ਹੁਣ ਖੁਸ਼ ਹੋ?
ਨਾ ਨਾ, ਠੀਕ ਆ ਸਾਡੇ।
ਖੁਸ਼ ਹੋ? ਵੀਡੀਓ ਬਣਾ ਦੀ, ਖੁਸ਼ ਹੋ?
ਉਹ ਨਹੀਂ ਯਾਰ,
ਵੀਡੀਓ ਰਹਿਣ ਦੇ। ਵੀਡੀਓ ਤਾਂ ਬਹੁਤ ਡਰਦਾ ਲੋਕ।
ਇਹਨਾਂ ਗੱਲਾਂ ਬੰਦਾ ਤੋਂ
ਕੱਲ ਨੂੰ ਮੁੱਕਰ ਜਾਂਦੇ ਨੇ ਯਾਰ, ਮੇਰੇ ਗਲ ਪਾਉਂਦੇ ਨੇ ਸਿਆਪਾ।
ਮੈਂ ਹੱਥ ਮਾਰਦਾ ਲਾ।
ਗੱਲ ਨਾ ਕੋਟ ਬਾਈ,
ਜਾਨ ਚਾ ਯਾਰ ਪੱਟ ਪਾਉ ਸਮਾਰ ਕੇ।
ਹੋਰ ਜਾਨ ਆ ਖੋਲ ਆ ਖੋਲ।
ਜਾਨ ਨੂੰ ਫਿਰ ਹੁਣ ਇਹਦੀ ਜਾਨ ਕੱਢ ਲਓ ਤੁਸੀਂ। ਹਾਂ, ਅੱਧੀ ਜਾਨ ਕੱਢ ਲਓ,
ਲਓ ਜੀ, ਇੱਥੇ ਬਣਾਓ ਵੀਡੀਓ ਭਾਈ।
ਜਿੱਦੇ ਹੀਟ ਚ ਆ ਗਈ ਲਵਾ ਦੀ। ਕਿਉਂ ਵੀ
ਨਹੀਂ ਠੀਕ।
ਤੇਰੇ ਕੋਲ ਲਿਆਵਾਂਗੇ, ਕਰੀਏ ਕੋ।
ਫਿਰ ਆਪਣੇ ਲਈ ਬੱਕਰਾ ਹੈਗਾ ਫਿਰ ਤਾਂ ਲਵਾ ਕੇ ਲੈ ਜੀ।
ਤਾਂ ਹੋਣ ਦੇ ਕਾਬਲ ਆ ਇਹ।
ਆ ਤੁਹਾਡੀ ਸ਼ਾਹੀ ਆ, ਪੈਸੇ ਤਾਂ ਦਈਏ।
ਲੋ ਪੈਸੇ ਵੀ ਦੇਣ ਪੈਣੇ ਆ।
ਹੋਰ ਐ ਕਿਵੇਂ?
ਅੱਛਾ, ਮੈਂ ਕਿਤੇ ਐ ਸਰ ਦੇਗਾ ਆ ਤੇਰਾ ਦਿਲ ਤੇ ਕਰਤਾ ਮੈਂ ਤੇ ਬੰਦੇ ਨੇ। ਚੱਲ।
ਉਹ ਚਲ ਕੋਈ ਗਰੀਬ ਆਦਮੀ ਤਾਂ ਉਹੀ ਤੁਰਤ ਖਾਂਦੇ ਨੇ, ਤੁਰਤ ਲਿਆਉਂਦੇ ਨੇ।
ਚਲਾਈ ਉੱਥੇ ਲਾਈਨ ਚ ਲਾਇਆ ਕਰ ਲੈਨੇ ਆ।
ਛੋਟਾ ਵਪਾਰ।
ਉਹ ਐਡਾ ਕਿੱਡਾ ਕਿ ਇਹਨਾਂ ਦਾ ਵਪਾਰ ਹੈ ਵਿਚਾਰਿਆਂ ਦਾ।
ਉਹ ਤਿੰਨ ਤਿੰਨ ਹੋ ਗਏ।
ਇੱਕ ਇਹਨਾਂ ਦੇ ਬਲਦ ਵਿਕਣੋਂ ਹਟ ਗਏ, ਹੁਣ ਇਹਨਾਂ ਨੇ ਆਹ ਧੰਦਾ ਛੇੜਤਾ, ਰੋਟੀ ਖਾਣ ਦਾ ਤਾਂ ਕੰਮ ਕਰਨਾ ਹੀ ਅਗਲੇ ਨੇ, ਭੁੱਖਾ ਥੋੜੀ ਮਰਨਾ ਹੈ।